ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਅੱਜ ਆਪਾਂ ਇੱਕ ਨਵਾਂ ਵਿਸ਼ਾ ਤੁਹਾਡੇ ਕੋਲੇ ਲੈ ਕੇ ਆਏ ਹਾਂ ਕਿ ਜਿਹੜੇ ਪਿੰਡ ਦੇ ਲੋਕ ਜਾਂ ਜਿਹੜੇ ਪਿੰਡ ਦੇ ਨੌਜਵਾਨ ਉਪਰਾਲਾ ਕਰਦੇ ਆ, ਉਪਰਾਲਾ ਕਰਕੇ ਪਿੰਡ ਦੇ ਵਿੱਚ ਛੋਟੀਆਂ-ਛੋਟੀਆਂ ਐਕਟੀਵਿਟੀ ਕਰਾਉਂਦੇ ਰਹਿੰਦੇ ਆ ਤੇ ਉਹਨਾਂ ਪਿੰਡਾਂ ਦੇ ਜਿਹੜੇ ground ਨੇ ਉਹ ਹਮੇਸ਼ਾ ਬੱਚਿਆਂ ਨਾਲ ਭਰੇ ਰਹਿੰਦੇ ਆ। ਸੋ ਮੇਰਾ ਪਿੰਡ tibba, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਸੋ ਦੋਸਤੋ, ਅਸੀਂ ਪਿਛਲੇ ਬਾਰਾਂ ਸਾਲਾਂ ਤੋਂ ਰੈਗੂਲਰ ਸਾਡਾ ਜਿਹੜਾ ਸੰਤ ਬਾਬਾ sadhuram ਸਪੋਰਟਸ club ਆ, ਉਹ ਰੈਗੂਲਰ tournament ਕਰਵਾਉਂਦਾ ਰਹਿੰਦਾ football ਦਾ। ਸੋ ਇਸ ਵਾਰ ਵੀ ਸਾਡੇ ਜਿਹੜਾ tournament ਹੋਇਆ ਸੀ football ਦਾ ਪੰਜ, ਛੇ, ਸੱਤ ਅਪ੍ਰੈਲ ਨੂੰ। ਸੋ ਉਹ tournament ਤੋਂ ਪਹਿਲਾਂ ਵੀ ਸਾਡੇ ਲਗਭਗ ਗੇਮ ਚੱਲਦੀ ਰਹਿੰਦੀ ਆ football ਦੀ। ਉਸ ਤੋਂ ਤੁਰੰਤ ਬਾਅਦ ਨੌ, ਨੌ, ਦਸ, ਗਿਆਰਾਂ, ਬਾਰਾਂ ਨੂੰ ਸਾਡੇ tournament ਹੋਇਆ ਵੀਰੇ ground ਦੇ ਵਿੱਚ ਕ੍ਰਿਕਟ ਦਾ। ਸੋ ਤੁਹਾਨੂੰ ਦਿਖਾਉਣਾ ਚਾਹੁੰਦੇ ਹੋ ਕਿ ਜੇਕਰ ਤੁਹਾਡੇ ਪਿੰਡ 'ਚ ਵੀ ਤੁਸੀਂ ਐਕਟੀਵਿਟੀ ਕੋਈ ground ਦੇ ਵਿੱਚ ਕਰਦੇ ਰਹਿੰਦੇ ਹੋ ਤਾਂ ਉਹਦਾ ਦਾ ਜਿਹੜਾ ਵੱਡਾ ਫਾਇਦਾ, ਮੇਨ ਜਿਹੜਾ ਸਭ ਤੋਂ ਵੱਡਾ ਫਾਇਦਾ ਉਹ ਕੀ ਹੁੰਦਾ, ਅੱਜ ਤੁਹਾਨੂੰ ਦਿਖਾਉਂਦੇ ਆ ਸਾਡੇ ground ਦੇ ਵਿੱਚ। ਆ ਦੇਖੋ, ਇਹ ਛੋਟੇ ਬੱਚੇ ਨੇ, ਲਗਭਗ ਪੰਜ ਛੇ ਸਾਲ ਤੋਂ ਲੈ ਕੇ ਬਾਰਾਂ ਕੁ ਸਾਲ ਦੀ ਏਜ ਤੱਕ ਦੇ ਜਿਹੜੇ ਬੱਚੇ ਅੱਜ ਗੇਮ ਕਰ ਰਹੇ ਆ ground ਦੇ ਵਿੱਚ। ਇਹ ਜਿਹੜੇ ਪਹਿਲਾਂ ਗੇਮ ਕਰਦੇ ਆ, ਇਸ ਤੋਂ ਬਾਅਦ ਜਿਹੜੀ ਸਾਡੇ ਪਿੰਡ ਦੀਆਂ ਜਿਹੜੀ ਟੀਮ ਹੈਗੀ, ਸੀਨੀਅਰ ਟੀਮ ਆ, ਜਿਹੜੀ ਸਾਡੇ ਪਿੰਡ ਦੀ football ਟੀਮ ਖੇਡਦੀ ਆ, ਇਸ ਤੋਂ ਬਾਅਦ ਦੇ ਵਿੱਚ ਉਹ ਟੀਮ ਦੇ ਜਿਹੜੇ ਨੌਜਵਾਨ ਨੇ ਉਹ ਵੀ ਖੇਡਣਗੇ ਤੇ ਉਹਨਾਂ ਦੇ ਨਾਲ ਵੀ ਉਹ ਰਨ ਉਧਰ ਜਿਹੜੀ ਪ੍ਰੈਕਟਿਸ ਆ ਉਹਨਾਂ ਦੀ ਚੱਲ ਰਹੀ ਆ। ਸੋ ਦੋਸਤੋ, ਮੈਂ ਬੇਨਤੀ ਕਰਦਾ ਕਿ ਜੇਕਰ ਤੁਸੀਂ ਕਹਿੰਦੇ ਹੋ, ਆਪਾਂ ਬਹੁਤ ਜ਼ੋਰ ਲਾਉਣੇ ਆ, ਬਹੁਤ ਕੁਝ ਬੋਲਦੇ ਵੀ ਆ ਵੀ ਸਾਡਾ ਯੂਥ ਖਰਾਬ ਹੋ ਰਿਹਾ, ਠੀਕ ਹੈ ਜੀ, ਸਾਡਾ ਜਿਹੜਾ ਯੂਥ ਆ ਉਹ ਨਸ਼ਿਆਂ ਵੱਲ ਨੂੰ ਜਾ ਰਿਹਾ, ਸਾਡਾ ਜਿਹੜਾ ਯੂਥ ਆ ਉਹ ਭੱਜ ਰਿਹਾ ਗਾ ਵੀ ਹਾਂ ਵੀ ਮੈਂ ਵਿਦੇਸ਼ ਜਾਣਾ, ਜੇ ਕਰਨਾ ਉਹ ਕਰਨਾ। ਪਰ ਜੇ ਤੁਸੀਂ ਯੂਥ ਨੂੰ ਬਚਾਉਣਾ ਚਾਹੁੰਦੇ ਹੋ, ਨਸ਼ਿਆਂ ਤੋਂ ਦੂਰ ਕਰਨਾ ਚਾਹੁੰਦੇ ਹੋ, ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦੇ ਹੋ, ਪੰਜਾਬ ਦੀ ਜਿਹੜੀ ਵਿਰਸਾ ਉਹਨੂੰ ਬਚਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇੱਕ ਗੱਲ ਦਾ ਬਹੁਤ ਵੱਡਾ ਧਿਆਨ ਦੇਣਾ ਪੈਣਾ ਤੇ ਇੱਕ ਬਹੁਤ ਵੱਡਾ ਉਪਰਾਲਾ ਕਰਨਾ ਪੈਣਾ, ਕਿਉਂਕਿ ਅਸੀਂ ਲਗਾਤਾਰ ਕਾਫੀ ਲੰਮੇ ਸਮੇਂ ਤੋਂ ਚੱਲ ਰਹੇ ਹਾਂ ਤੇ ਸਾਡੇ ਪਿੰਡ ਦੇ ਜਿਹੜੇ ਪਤਵੰਤੇ ਮੋਹਤਬਰ ਲੋਕ ਨੇ ਉਹਨਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਦਾ, ਜਿਹਦੇ ਵਿੱਚ ਮੈਂ ਕੁਛ ਨਾਉ ਨਸਰ ਕਰੂੰਗਾ। ਸਰਦਾਰ ਬਹਾਦਰ ਸਰਦਾਰ ਬਲਜੀਤ ਸਿੰਘ ਜੀ ਧਾਲੀਵਾਲ ਸਰ, ਉਹਨਾਂ ਦਾ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਹੁਣ ਪਿਛਲੇ ਕਾਫੀ ਲੰਮੇ ਸਮੇਂ ਤੋਂ tournament ਕਰਵਾ ਰਹੇ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਇੰਨੀ ਸਪੋਰਟ ਦਿੱਤੀ ਸੀ। ਆਹ ground ਜਿਹੜਾ ਤੁਸੀਂ ਅੱਜ ਦੇਖ ਰਹੇ ਹੋ, ਇਹ ground ਜੀ ਬਹੁਤ ਨੀਵਾਂ ਸੀਗਾ ਤੇ ground ਸੀਗਾ ਰੋਡ ਇਹ ਸੀਗੇ, ਰੋਡ ਜਿਹਨੂੰ ਰੋਡ ਕਹਿ ਦਿੰਦੇ ਆ, ਜਿਹੜੀ ਧਰਤੀ ਸੀਗੀ ਉਹ ਇੰਨੀ ਹਾਰਡ ਸੀ, ਜੇ ਮੀਂਹ ਪੈ ਜਾਂਦਾ ਸੀ ਤਾਂ ਅਲੱਗ-ਅਲੱਗ ਲਗਭਗ ਪੰਦਰਾਂ ਤੋਂ ਲੈ ਕੇ ਮਹੀਨਾ ਇੰਨੇ ਦਿਨ ਜਿਹੜੀ ਆ ਉਹ ਸਾਡੀ ਗੇਮ ਨਹੀਂ ਸੀ ਚੱਲਦੀ ਹੁੰਦੀ। ਉਹਨਾਂ ਨੇ ਕਹਿ ਕੇ ਭਰਤ ਪਵਾਇਆ। ਸੋ ਉਹਨਾਂ ਦੇ ਨਾਲ ਹੀ ਸਾਡੇ ਪਿੰਡ ਦੇ ਹੀ ਦਰਬਾਰਾ ਸਿੰਘ ਜੀ ਆੜ੍ਹਤੀਆ ਪਰਿਵਾਰ ਨੇ, ਉਹਨਾਂ ਨੇ ਵੀ ਜਿਹੜਾ ਇਹ ਭਰਤ ਆ ਜੀ ਬਿਲਕੁਲ ਫ੍ਰੀ ਪਾਇਆ, ਉਹਨਾਂ ਨੇ ਕੋਈ ਕੁਛ ਵੀ ਨਹੀਂ ਲੈਤਾ, ਸਿਰਫ ਸਾਤੋਂ ਤੇਲ ਤੇਲ ਦਾ ਜਿੰਨਾ ਕੁ ਸਾਡਾ ਖਰਚਾ ਹੋਇਆ, ਲਗਭਗ ਸਾਢੇ ਤਿੰਨ ਸੌ ਚਾਰ ਸੌ ਟਰਾਲੀ ਭਰਤ ਦੀ ਉਦੋਂ ground ਦੇ ਵਿੱਚ ਪਾ ਕੇ ground ਨੂੰ ਬਹੁਤ ਸੋਹਣਾ ਬਣਾਇਆ। ਸੋ ਹੋਰ ਵੀ ਸਾਡੇ ਪਿੰਡ ਦੇ ਜਿਹੜੇ ਸਹਿਯੋਗੀ ਨੇ, ਜਿਵੇਂ ਸਰਪੰਚ ਹੋ ਗਏ, ਪੰਚਾਇਤ ਹੋ ਗਈ, ਸਾਡੇ ਪਿੰਡ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਸਾਡੇ ਪਿੰਡ ਦੀ ਸੁਖਮਨੀ ਸੇਵਾ ਕਮੇਟੀ ਹੈ, ਸੋ ਉਹਨਾਂ ਨੇ ਵੀ ਸਾਨੂੰ ਇੰਨਾ ਜ਼ਿਆਦਾ ਸਹਿਯੋਗ ਦਿੰਦੇ ਨੇ ਹਰ ਸਾਲ। ਸਾਡੇ ਪਿੰਡ ਦੇ ਲੋਕ ਵੀ ਸਾਡਾ ਇੰਨਾ ਜ਼ਿਆਦਾ ਸਹਿਯੋਗ ਦਿੰਦੇ ਨੇ ਹਰ ਸਾਲ, ਅਸੀਂ ਉਹਨਾਂ ਦੇ ਰਿਣੀ ਰਹਾਂਗੇ। ਸੋ ਦੋਸਤੋ, ਇੱਕ ਵਾਰ ਫੇਰ ਦੱਸਣਾ ਚਾਹੂੰਗਾ, ਜਿਹੜੇ ਪਿੰਡਾਂ ਦੇ ਵਿੱਚ ਗਰਾਊਂਡਾਂ ਦੇ ਵਿੱਚ ਐਕਟੀਵਿਟੀਆਂ ਹੁੰਦੀਆਂ ਨੇ, ਜਿਹੜੇ ਪਿੰਡਾਂ ਦੇ ਵਿੱਚ ਗਰਾਊਂਡਾਂ ਦੇ ਵਿੱਚ ਠੀਕ ਹੈ ਕੋਈ tournament ਹੁੰਦੇ ਨੇ, ਉਹ ਪਿੰਡ ਦੇ ਬੱਚੇ ਨੇ ਲਗਭਗ ਜਿਹੜੇ ਹੁਣ ਬੱਚੇ ਤੁਸੀਂ ਦੇਖ ਰਹੇ ਹੋ, ਲਗਭਗ ਦੇਖੋ ਤੁਸੀਂ ਘੱਟੋ ਘੱਟ ਤੀਹ ਤੋਂ ਲੈ ਕੇ ਪੈਂਤੀ ਸਾਲ ਦੇ ਬੱਚੇ ਨੇ, ਇਹ ਛੋਟੇ ਬੱਚੇ ਉਧਰ ਬੈਠੇ ਵੀ ਨੇ, ਉਧਰ ਵੀ ਪਰਾਂ ਵੀ ਨੇ, ਜਿਹੜੇ ਮੁੰਡੇ ਅਲੱਗ ਖੇਡਦੇ ਆ, ਵੱਡੇ ਜਿਹੜੇ ਸੀਨੀਅਰ ਪਲੇਅਰ ਨੇ ਉਹ ਵੀ ਬੈਠੇ ਨੇ, ਉਹ ਵੇਟ ਕਰ ਰਹੇ ਆ, ਇਸ ਤੋਂ ਬਾਅਦ ਉਹ ਖੇਡਣਗੇ। ਕੁਝ ਕੁ ਬੱਚੇ ਹੁਣ ਸਾਡੇ ਅਜਿਹੇ ਬੱਚੇ ਨੇ ਵੀਰੇ, ਸਾਡੇ ਪਿੰਡ ਦੇ football ਟੀਮ ਦੇ ਵਿੱਚੋਂ ਅੱਠ ਬੱਚੇ ਇਲੈਵਨ ਈਅਰ ਵਾਲੇ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਪੰਜਾਬ ਖੇਡ ਕੇ ਆਏ ਨੇ ਇਸ ਵਾਰ। ਸਰਕਾਰੀ ਪ੍ਰਾਇਮਰੀ ਸਕੂਲ tibba ਦੇ ਵਿਦਿਆਰਥੀ ਨੇ ਜਿਹੜੇ ਅਸੀਂ tournament ਤੇ ਸਨਮਾਨਿਤ ਵੀ ਕੀਤੇ ਸੀ, ਕਿਉਂਕਿ ਜਦੋਂ ਆਪਾਂ ਬੱਚਿਆਂ ਦਾ ਸਨਮਾਨ ਕਰਦੇ ਹਾਂ, ਬੱਚਿਆਂ ਵੱਲ ਧਿਆਨ ਦਿੰਦੇ ਹਾਂ, ਤਾਂ ਉਹ ਬੱਚੇ ਬਹੁਤ ਜ਼ਿਆਦਾ ਮਿਹਨਤ ਕਰਦੇ ਆ। ਸੋ ਉਹਨਾਂ ਦੇ ਵਿੱਚੋਂ ਅੱਠ ਬੱਚੇ ਨੇ, ਚਾਰ ਇਹਨਾਂ ਦੇ ਹੋਰ ਵੀ ਜਿਹੜੀ ਸਭ ਤੋਂ ਵੱਡੀ ਗੱਲ ਆ, ਚਾਰ ਬੱਚੀਆਂ, ਚਾਰ ਲੜਕੀਆਂ ਤੇ ਚਾਰ ਲੜਕੇ ਜਿਨ੍ਹਾਂ ਨੇ ਸਾਡੇ ਪਿੰਡ ਦਿਆਂ ਨੇ ਪੰਜਾਬ ਦੀ ਟੀਮ ਦੇ ਵਿੱਚ ਪਾਰਟੀਸਪੇਟ ਕੀਤਾ ਹੈ। ਸੋ ਅਸੀਂ ਉਹਨਾਂ ਬੱਚਿਆਂ ਨੂੰ ਵੀ ਸਾਡੇ ਨਾਲ ਜੋੜ ਕੇ ਰੱਖਦੇ ਹਾਂ। ਸੋ ਦੋਸਤੋ, ਸਾਡਾ ਪੂਰਾ ਦਾ ਪੂਰਾ club ਜੁੜਿਆ ਹੋਇਆ। ਸੋ ਮੈਂ ਬੇਨਤੀ ਕਰੂੰਗਾ ਯਾਰ, ਜੇਕਰ ਤੁਸੀਂ ਰੌਲਾ ਪਾਉਣ ਦੀ ਬਜਾਏ ਨਾ ਵੀ ਅਸੀਂ ਪੰਜਾਬ ਬਚਾਉਣਾ ਜੀ, ਅਸੀਂ ਜਵਾਨੀ ਬਚਾਉਣੀ ਹੈ ਜੀ, ਅਸੀਂ ਸਾਡੇ ਪੰਜਾਬ ਦਾ ਵਿਰਸਾ ਬਚਾਉਣਾ ਜੀ, ਉਹ ਰੌਲਾ ਪਾਉਣ ਦੇ ਨਾਲ ਨਹੀਂ ਬਚਣਾ ਵੀਰੇ। ਸੋ ਤੁਸੀਂ ਦੇਖੋ, ਜੇ ਤੁਸੀਂ ਤੁਹਾਡੇ ਪਿੰਡ ਨਿੱਕੇ ਨਿੱਕੇ tournament, ਪਾਰਟੀਬਾਜ਼ੀ ਤੋਂ ਉੱਪਰ ਉੱਠਿਓ, ਪਾਰਟੀਬਾਜ਼ੀ ਤੋਂ ਬਾਹਰੇ ਹੋ ਜਾਓ। ਜੇਕਰ ਤੁਸੀਂ tournament ਨਿੱਕੇ ਨਿੱਕੇ ਵੀ ਕਰਾਓ, ਚਾਹੇ ਉਹ ਕ੍ਰਿਕਟ ਦਾ, ਚਾਹੇ ਉਹ football ਦਾ, ਚਾਹੇ ਉਹ ਕਬੱਡੀ ਦਾ। ਜੇਕਰ ਕਬੱਡੀ ਦੇ ਵੱਡੇ ਵੱਡੇ tournament ਕਰਵਾਉਂਦੇ ਆ ਲੋਕ, ਬਹੁਤ ਪੈਸਾ ਲਾ ਰਹੇ ਆ ਕਬੱਡੀ ਦੇ tournament ਦੇ ਉੱਤੇ, ਪਰੰਤੂ ਜੇਕਰ ਕਬੱਡੀ ਦੇ tournament ਵੀ ਵੀਰੇ ਕਰਾਉਣੇ ਆ ਤਾਂ ਪਹਿਲ ਦਿਓ ਤੀਹ ਪੈਂਤੀ ਕਿਲੋ ਤੋਂ ਲੈ ਕੇ ਤੀਹ ਪੈਂਤੀ ਕਿਲੋ ਦੀਆਂ, ਜਿਵੇਂ ਪਹਿਲਾਂ ਟੀਮਾਂ ਚੱਲਦੀਆਂ ਤੀਹ ਪੈਂਤੀ ਕਿਲੋ ਦੀ, ਬੱਤੀ ਕਿਲੋ ਦੀ, ਪੈਂਤੀ ਕਿਲੋ ਦੀ, ਪੰਤਾਲੀ ਕਿਲੋ ਦੀ, ਬਾਹਠ ਕਿਲੋ ਦੀ, ਬਵੰਜਾ ਕਿਲੋ ਦੀ, ਇਹੋ ਜਿਹੀਆਂ ਟੀਮਾਂ ਦੇ ਜਿਹੜੇ ਬੱਚੇ ਖੇਡਦੇ ਆ ਉਹਨਾਂ ਨੂੰ ਵੀ tournament ਤੇ ਆਉਣ ਦਾ ਮੌਕਾ ਦਿਓ, ਅਵਸਰ ਦਿਓ, ਤਾਂ ਜੋ ਜਿਹੜੇ ਸਾਡੇ ਬੱਚੇ ਨੇ ਉਹ ਕਰਾਹੇ ਜੋ ਪਏ ਹੋਏ ਨੇ ਉੱਧਰੋਂ ਪਿੱਛੇ ਹਟ ਕੇ ਉਹ ਚੀਜ਼ਾਂ ਚੋਂ ਜਿਹੜੇ ਹੁਣ ਜਦੋਂ ਜੀ ਬੱਚਾ ਵਿਹਲਾ ਰਹੂਗਾ ਨਾ, ਉਦੋਂ ਉਹ ਕਿਸੇ ਨਾ ਕਿਸੇ ਗਲਤ ਸਾਈਡ ਤੇ ਜਾਊਗਾ। ਹੁਣ ਇਹ ਬੱਚੇ ਨੇ ਲਗਭਗ ਸਾਢੇ ਚਾਰ ਵਜੇ ਸਾਡੇ ground ਦੇ ਵਿੱਚ ਆ ਜਾਂਦੇ ਆ ਤੇ ਸਾਢੇ ਚਾਰ ਤੋਂ ਲੈ ਕੇ ਐ ਮੰਨ ਕੇ ਚੱਲੋ ਵੀ ਸਾਢੇ ਸੱਤ, ਹੁਣ ਸਾਢੇ ਸੱਤ ਦੇ ਆਸ-ਪਾਸ ਤੱਕ ਇਹ ਸਾਡੇ ਬੱਚੇ ਸਾਡੇ ground ਦੇ ਵਿੱਚ ਸਾਡੇ ਨਾਲ ਰਹਿੰਦੇ ਆ, ਖੇਡਦੇ ਆ। ਸੋ ਦੋਸਤੋ, ਲਾਸਟ ਤੇ ਇਹੋ ਕਹਾਂਗਾ ਕਿ ਧਿਆਨ ਰੱਖੋ, ਆਪਣੀਆਂ ਕੌਮਾਂ ਨੂੰ ਬਚਾਉਣ ਦੇ ਲਈ ਆਪਾਂ ਨੂੰ ਅੱਗੇ ਆਉਣਾ ਪੈਣਾ, ਰੌਲਾ ਪਾਉਣ ਦੀ ਥਾਂ ਤੇ ਕੁਛ ਕਰਕੇ ਦਿਖਾਉਣਾ ਪੈਣਾ। ਸੋ ਦੋਸਤੋ, ਸਾਰੇ ਜਿੰਨਾ ਵੀ ਪਿੰਡਾਂ ਤੱਕ ਮੇਰੀ ਵੀਡੀਓ ਜਾਊ ਜਾਂ ਜੋ ਵੀ ਦੋਸਤ ਮੇਰੀ ਵੀਡੀਓ ਦੇਖਣਗੇ ਉਹ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਸ ਵੀਡੀਓ ਨੂੰ ਦੇਖ ਕੇ ਹੋਰ ਵੀ ਜਿਹੜੇ ਦੋਸਤ ਨੇ ਉਹ ਇਹਨਾਂ ਐਕਟੀਵਿਟੀ ਦੇ ਉੱਤੇ ਧਿਆਨ ਦੇਣ, ਇਹਨਾਂ ਐਕਟੀਵਿਟੀਆਂ ਨੂੰ ਕਰਨ। ਤਾਂ ਪਿੰਡ ਦੇ ਵਿੱਚ ਇੱਕ ਨਿੱਕਾ ਜਿਹਾ tournament ਚਾਹੇ ਕਰਾ ਦਿਓ ਜੀ, ਚਾਹੇ football ਦਾ ਕਰਾ ਦਿਓ, ਕ੍ਰਿਕਟ ਦਾ ਕਰਾ ਦਿਓ, ਥੋੜ੍ਹੇ ਜਿਹੇ ਪ੍ਰਾਈਜ਼ ਰੱਖ ਕੇ ਕਰਾ ਸਕਦੇ ਹੋ ਤੁਸੀਂ। ਬਹੁਤ ਟੀਮਾਂ ਆਉਂਦੀਆਂ ਨੇ, ਜਿਹੜੇ ਇੰਟਰਸਟ ਲੈਂਦੇ ਨੇ ਉਹ ਪੈਸੇ ਵੱਲ ਧਿਆਨ ਨਹੀਂ ਦਿੰਦੇ, ਜੇ ਛੋਟਾ ਜਿਹਾ ਵੀ ਤੁਸੀਂ ਇ- ਇਨਾਮ ਰੱਖੋਗੇ ਨਾ, ਤਾਂ ਟੀਮਾਂ ਤੁਹਾਡੇ ਕੋਲੇ ਆਉਣਗੀਆਂ ਆਉਣਗੀਆਂ। ਜੇਕਰ ਤੁਸੀਂ ਅਜਿਹਾ ਉਪਰਾਲਾ ਕਰੋਗੇ ਤਾਂ ਤੁਸੀਂ ਐਂ ਦੇਖੋ ਵੀ ਤੁਹਾਡੇ ਬੱਚੇ ਆਪਣੇ ਆਪ ਗਰਾਊਂਡਾਂ ਵੱਲ ਆਉਣ ਲੱਗ ਜਾਣਗੇ। ਸੁਬਾਹ ਸ਼ਾਮ, ਸੁਬਾਹ ਸ਼ਾਮ ਆਪਣੇ ਆਪ ਜਦੋਂ ਗਰਾਊਂਡਾਂ 'ਚ ਬੱਚੇ ਆਉਣ ਲੱਗੇ, ਤਾਂ ਇਹਦਾ ਮਤਲਬ ਤੁਸੀਂ ਇੱਕ ਗੱਲ ਮਿੱਥ ਲਿਓ ਵੀ ਜਦੋਂ ਤੁਹਾਡੇ ਬੱਚੇ ਗਰਾਊਂਡਾਂ 'ਚ ਸ਼ਾਮ ਨੂੰ ਸੱਠ ਸੱਠ ਸੱਤਰ ਬੱਚੇ ਗਰਾਊਂਡਾਂ 'ਚ ਆ ਕੇ ਖੇਡਣਗੇ ਨਾ, ਤਾਂ ਤੁਸੀਂ ਖੁਦ ਆਪਣੇ ਪੰਜਾਬ, ਆਪਣੇ ਪਿੰਡ ਨੂੰ ਵੀ ਬਚਾਓਗੇ। ਪਿੰਡ ਦੇ ਨਾਲ ਨਾਲ ਜੇ ਪਿੰਡਾਂ ਤੋਂ ਰੀਤ ਸਟਾਰਟ ਹੋਣੀ ਹੈ, ਜੇ ਪਿੰਡ ਬਚ ਗਏ, ਪਿੰਡਾਂ ਦੇ ਬੱਚੇ ਬਚ ਗਏ, ਤਾਂ ਪਿੰਡਾਂ ਦੀ ਜਵਾਨੀ ਵੀ ਬਚ ਜਾਣੀ ਹੈ, ਪਿੰਡਾਂ ਦਾ ਵਿਰਸਾ ਵੀ ਬਚ ਜਾਣਾ। ਸੋ ਦੋਸਤੋ, ਧੰਨਵਾਦ ਕਰਦਾ ਤੇ ਰਿਣੀ ਰਹਾਂਗਾ। ਅਸੀਂ ਅਸੀਂ ਹੁਣ ਵੀ ਕਹਿੰਦੇ ਆ, ਸਾਡਾ club ਰਿਣੀ ਆ ਸਾਡੇ ਪਿੰਡ ਵਾਸੀਆਂ ਦਾ, ਜਿਹੜੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ, ਸਾਡਾ ਸਾਥ ਦਿੰਦੇ ਆ ਤੇ ਸਾਡੇ ਨਾਲ ਜੁੜੇ ਹੋਏ ਨੇ। ਤੁਸੀਂ ਦੇ- ਮੈਂ ਉਹ ਵੀਡੀਓ ਬਣਾਉਣੀ ਉਸ ਟਾਈਮ ਥੋੜਾ ਜਿਹਾ ਬਿਜ਼ੀ ਸੀਗੇ। ਤੇ ਸਾਡੇ ਪਿੰਡ ਇਸ ਵੇਲੇ ਜਦੋਂ ਦਿਨ ਨੌਂ ਦਿਨ tournament ਚੱਲਿਆ ਜੀ, ਨੌਂ ਦਿਨ ਇਸ ਵੇਲੇ ਮੇਲੇ ਵਰਗਾ ਮਾਹੌਲ ਹੁੰਦਾ ਸੀ ਤੇ ਸਾਡਾ ਸਾਰੇ ਦਾ ਸਾਰਾ ਪਿੰਡ ਸਾਡੇ ground ਦੇ ਵਿੱਚ ਹੁੰਦਾ ਸੀ, ਸਾਡੇ ਬੱਚਿਆਂ ਨੂੰ ਖੇਡਦਿਆਂ ਨੂੰ ਦੇਖਦਾ ਸੀ। ਸੋ ਦੋਸਤੋ, ਇਹਨਾਂ ਉਪਰਾਲੇ ਕਰਨ ਦੀ ਲੋੜ ਹੈ। ਸੋ ਮੈਂ ਬੇਨਤੀ ਕਰੂੰਗਾ ਕਿ ਸਾਰੇ ਦੋਸਤ ਜਿਹੜੇ ਮੇਰੀ ਆਵਾਜ਼ ਨੂੰ ਸੁਣ ਰਹੇ ਆ, ਅਜਿਹੇ ਉਪਰਾਲੇ ਸਾਨੂੰ ਕਰਨ ਦੀ ਲੋੜ ਆ, ਅਜਿਹੇ ਉਪਰਾਲੇ ਸਾਨੂੰ ਕਰਨੇ ਚਾਹੀਦੇ ਆ। ਸੋ ਅੱਗੇ ਆਵੋ, ਕੋਈ ਤੁਹਾਨੂੰ ਜਵਾਬ ਨਹੀਂ ਦਊਗਾ। ਜੇਕਰ ਤੁਸੀਂ ਚੰਗਾ ਕੰਮ ਪਿੰਡ 'ਚ ਕਰੋਗੇ ਨਾ, ਤਾਂ ਲੋਕ ਤੁਹਾਡੇ ਨਾਲ ਜੁੜਨਗੇ, ਤੁਹਾਡਾ ਖਿਆਲ ਧਿਆਨ ਦੇਣਗੇ, ਠੀਕ ਹੈ ਜੀ, ਤੁਹਾਡਾ ਸਾਥ ਦੇ ਕੇ ਤੁਹਾਡੇ ਨਾਲ ਕਰਾਉਣਗੇ ਹੋਰ ਵੀ ਵਧੀਆ। ਪੁੱਤ।
ਮੇਰਾ ਨਾਮ ਰਣਵੀਰ ਸਿੰਘ ਹੈ। ਮੇਰਾ ਨਾਮ ਕਰਮਜੀਤ ਸਿੰਘ।
ਅੱਛਾ, ਤੇਰੀ ਉਮਰ ਕਿੰਨੀ ਹੈ ਪੁੱਤ?
ਮੇਰੀ ਦਸ ਸਾਲ ਉਮਰ ਆ।
ਤੇਰੀ ਵੀ?
ਮੇਰੀ ਮੈਨੂੰ ਗਿਆਰ੍ਹਵਾਂ ਲੱਗਿਆ ਹੋਇਆ।
ਵੈਰੀ ਗੁੱਡ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਜੀ ਛੇਵੀਂ ਚ।
ਤੁਸੀਂ ਦੋਨੇ ਸੇਮੀ ਕਲਾਸ 'ਚ ਪੜ੍ਹਦੇ ਹੋ। ਫਿਰ ਤੂੰ ਵੱਡਾ, ਤੂੰ ਛੋਟਾ ਕਿਉਂ ਪੜ੍ਹਦੇ ਹੋ ਬਈ?
ਮੈਂ ਜੀ ਇਹਦੇ ਵੱਡਾ ਜੀ।
ਅੱਛਾ, ਤੂੰ ਇਹ ਤੋਂ ਵੱਡਾ ਕੱਦ 'ਚ, ਛੋਟਾ ਹੈ ਨਾ ਉਹ ਵੱਡਾ। ਹਾਂ ਓਏ, ਤੇਰੀ ਉਮਰ ਕਿੰਨੀ ਆ ਪੁੱਤਰੀ?
ਇਹ ਸਾਡਾ ਦੋਸਤ ਗੋਲਡੀ। ਮੇਰੀ ਹੈਗੀ ਆ ਬਾਰਾਂ।
ਅੱਛਾ ਜੀ, ਆਹ ਗੋਲਡੀ ਆ ਸਾਡਾ, ਇਹ ਹੈ ਗੋਲਡੀ। ਇਹ ਨਾ ਐਕਟੀ ਪੰਜਾਬ ਖੇਡ ਕੇ ਆਇਆ ਹਨਾ ਗੋਲਡੀ? ਐਕਟੀ ਪੰਜਾਬ ਖੇਡ ਕੇ ਆਇਆ ਨਾ? ਹੋਰ ਕਿਹੜਾ ਤੇਰੇ ਨਾਲ?
ਹਾਂਜੀ ਜੀ, ਮੇਰਾ ਨਾਮ ਜੀ ਆ
ਆਏ ਨਹੀਂ ਹਲੇ। ਅੱਛਾ, ਤੂੰ ਵੀ ਖੇਡ ਕੇ ਆਇਆ ਪੰਜਾਬ, ਵੈਰੀ ਗੁੱਡ। ਤੇਰਾ ਨਾਮ ਕੀ ਆ?
ਜੀ ਰਣਵੀਰ।
ਇਹ ਹੈ ਮੁੰਡਾ ਜੀ ਰਣਵੀਰ, ਜਿਹੜਾ ਸਰਕਾਰੀ ਪ੍ਰਾਇਮਰੀ ਸਕੂਲ ਵੱਲੋਂ ਜਿਹੜਾ ਗਿਆਰਾਂ ਸਾਲ ਦੀ football ਟੀਮ ਦਾ ਪੰਜਾਬ ਦਾ ਪਲੇਅਰ ਰਿਹਾ ਹੈਗਾ, ਖੇਡ ਕੇ ਆਏ ਨੇ। ਸੈਕੰਡ ਪੋਜੀਸ਼ਨ ਦੀ ਹੈ ਨਾ ਆਪਣੀ?
ਹਾਂਜੀ।
ਹਾਂ, ਸੈਕੰਡ ਪੋਜੀਸ਼ਨ। ਇਹਨਾਂ ਦਾ ਸਨਮਾਨ ਵੀ ਕੀਤਾ। ਸੋ ਦੋਸਤੋ, ਵਧੀਆ ਚੀਜ਼ਾਂ ਦੇਖੋ, ਵਧੀਆ ਚੀਜ਼ਾਂ ਕਰੋ, ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜੋ, ਤਾਂ ਜੋ ਆਪਾਂ ਜਿਹੜੀ ਹੈ ਅਮ, ਜਿਹੜੀ ਪੀੜ੍ਹੀ ਹੈ ਆਪਣੀ, ਸੌਰੀ, ਆਪਣੀ ਜਿਹੜੀ ਨੌਜਵਾਨੀ ਹੈ, ਉਹਨੂੰ ਆਪਾਂ ਬਚਾਈਏ। ਤੇ ਇਹਨਾਂ ਬੱਚਿਆਂ ਦਾ ਵਿਸ਼ੇਸ਼ ਖਿਆਲ ਰੱਖਣਾ। ਇਹ ਰੈਗੂਲਰ ਕਿੰਨੇ, ਤੁਸੀਂ ਰੈਗੂਲਰ ਕਿੰਨੇ ਵਜੇ ਆਉਂਦੇ ਹੋ ground 'ਚ?
ਜੀ ਪੰਜ ਵਜੇ। ਚਾਰ ਚਾਰ ਜੀ। ਚਾਰ ਵਜੇ।
ਤੁਸੀਂ ਚਾਰ ਵਜੇ।
ਚਾਰ ਪੰਜ। ਜੀ ਚਾਰ ਵਜੇ ਜੀ ਆ ਕੇ ਰਨਿੰਗ ਕਰਕੇ, ਪ੍ਰੈਕਟਿਸ ਲਾ ਕੇ ਜੀ ਫਿਰ ਗੇਮ ਲਾਉਣੀ।
Very good. ਆ ਦੇਖੋ ਜੀ ਇਹਨਾਂ ਦਾ ਜਜ਼ਬਾ, ਸਾਡੇ ਬੱਚੇ ਨੇ, ਇਹ ਜੁੜਨਗੇ ਤਾਂ ਗਰਾਊਂਡਾਂ ਦੇ ਵਿੱਚ ਜੇ ਤੁਸੀਂ ਗਰਾਊਂਡਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਐਕਟੀਵਿਟੀ ਕਰਦੇ ਰਹੋਗੇ। ਧੰਨਵਾਦ ਦੋਸਤੋ, thank you, thank you ਬਈ। ਚਲੋ ਲਾਓ ਗੇਮ।
Thank you.